इश्क में हम तुम्हें क्या बताए, I love you boy. Hey, you little monster. Oh no! ક્યાં છે? ક્યાં છે? ક્યાં છે? Ahan, I love you. I love you.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਬਹੁਤ ਪਿਆਰੇ ਕੰਟੈਂਟ ਦੇ ਨਾਲ ਤੁਹਾਡਾ ਰਾਬਤਾ ਕਾਇਮ ਕਰਾਉਣਾ ਹੈ। ਉਹ ਕੰਟੈਂਟ ਜਿਹੜਾ ਤੁਸੀਂ ਵੀ ਦੇਖ ਕੇ ਬੋਲਦੇ ਹੋ ਹਮੇਸ਼ਾ ਕਿ ਵਾਓ, ਇਹ ਵੀ ਟੈਲੈਂਟ ਹੁੰਦਾ ਹੈ, ਕਿਉਂਕਿ ਡਾਕਟਰਸ ਦੀ ਅਗਰ ਆਪਾਂ ਗੱਲ ਕਰੀਏ ਤਾਂ ਡਾਕਟਰਸ ਤੋਂ ਅਪਾਇੰਟਮੈਂਟ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਸੰਗਦੇ ਹਾਂ ਕਿ Doctor ਨੂੰ ਕਿਸ ਤਰ੍ਹਾਂ ਜਾ ਕੇ ਆਪਣੀ ਪ੍ਰੋਬਲਮ ਦੱਸੀਏ, ਖਾਸ ਕਰਕੇ ਜਦੋਂ ਬੱਚਿਆਂ ਦਾ ਟਰੀਟਮੈਂਟ ਕਰਾਉਣਾ ਹੁੰਦਾ ਅਸੀਂ। ਸੋ ਬੱਚਿਆਂ ਦਾ ਟਰੀਟਮੈਂਟ ਕਰਾਉਣਾ ਹੁੰਦਾ, ਬਹੁਤ ਜ਼ਿਆਦਾ ਕੰਸਰਨ ਹੁੰਦਾ ਪੇਰੈਂਟਸ ਨੂੰ ਕਿ Doctor ਨੂੰ ਜਾ ਕੇ ਕਿਸ ਤਰ੍ਹਾਂ ਅਸੀਂ ਪ੍ਰੋਬਲਮ ਦੱਸਾਂਗੇ, ਕਿ Doctor ਡਾਂਟੇਗਾ ਕਿ ਤੁਸੀਂ ਬੱਚਿਆਂ ਦਾ ਧਿਆਨ ਨਹੀਂ ਰੱਖਦੇ, ਤੁਸੀਂ ਬੱਚਿਆਂ ਦੀ ਕੇਅਰ ਨਹੀਂ ਕਰਦੇ। ਪਰ ਇੱਕ ਤੁਹਾਨੂੰ ਐਸੀ ਅੱਜ, ਇੱਕ ਨਹੀਂ, ਬਹੁਤ ਸਾਰੀਆਂ ਐਸੀਆਂ ਤੁਹਾਨੂੰ ਅੱਜ ਵੀਡੀਓਜ਼ ਦਿਖਾਉਣੀਆਂ ਨੇ ਜਿਨ੍ਹਾਂ ਨੂੰ ਤੁਸੀਂ ਦੇਖਣ ਤੋਂ ਬਾਅਦ ਕਹੋਗੇ ਕਿ ਯਾਰ, ਪ੍ਰੋਬਲਮ ਦੱਸਣੀ ਕੋਈ ਔਖੀ ਨਹੀਂ ਹੈ ਔਰ ਬੱਚਾ ਠੀਕ ਹੋਣਾ ਵੀ ਕੋਈ ਔਖਾ ਨਹੀਂ ਹੈ। ਉਹ ਕਿਸ ਤਰ੍ਹਾਂ? ਕਿਉਂਕਿ Doctor ਦੇ ਜਾਂਦੇ ਹਾਂ ਅਸੀਂ, Doctor obviously ਗੱਲ ਆ, ਬੱਚਾ ਬਿਮਾਰ ਹੋਏਗਾ ਤਾਂ Doctor ਇੰਜੈਕਸ਼ਨ ਵੀ ਲਗਾਏਗਾ, Doctor ਦਵਾਈਆਂ ਵੀ ਦੇਵੇਗਾ, Doctor ਪ੍ਰੋਪਰ ਟਰੀਟਮੈਂਟ ਵੀ ਕਰੇਗਾ। ਬੱਚੇ ਰੋਂਦੇ ਹੈ, ਬੱਚੇ ਟਿਕ ਕੇ ਨਹੀਂ ਬੈਠਦੇ, Doctor ਦੇ ਹੱਥ ਨਹੀਂ ਆਉਂਦੇ। ਪਰ ਜਿਹੜਾ ਕੰਟੈਂਟ ਤੁਹਾਨੂੰ ਅਸੀਂ ਅੱਜ ਦਿਖਾਉਣਾ ਹੈ, ਦੇਖਣ ਤੋਂ ਬਾਅਦ ਇਹ ਸਾਰਾ ਕੁਝ ਹੀ ਝੂਠਾ ਪ੍ਰੂਵ ਹੋ ਸਕਦਾ ਹੈ ਕਿ ਬੱਚਿਆਂ ਨੂੰ ਹੈਂਡਲ ਕਰਨਾ ਕਿੰਨਾ ਕੁ ਔਖਾ ਹੈ ਜਾਂ ਕਿੰਨਾ ਕੁ ਸੌਖਾ ਹੈ। ਸੋ ਇੱਕ Doctor, Doctor Imran S Patel, ਤੁਸੀਂ ਨਾਮ ਸ਼ਾਇਦ ਨਹੀਂ ਸੁਣਿਆ ਹੋਏਗਾ, ਪਰ ਇਹਨਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਤੁਸੀਂ ਦੇਖੀਆਂ ਨੇ। ਛੋਟੇ ਛੋਟੇ ਬੱਚਿਆਂ ਦਾ ਕਿਸ ਤਰ੍ਹਾਂ ਟਰੀਟਮੈਂਟ ਕਰਦੇ ਆ, ਕਿਸ ਤਰ੍ਹਾਂ ਉਹਨਾਂ ਨੂੰ ਪੋਇਮਾਂ ਦੇ ਨਾਲ, ਗਾਣਿਆਂ ਦੇ ਨਾਲ, ਆਪਣੇ ਅਲੱਗ ਹੀ ਅੰਦਾਜ਼ ਦੇ ਨਾਲ ਉਹਨਾਂ ਦਾ ਟਰੀਟਮੈਂਟ ਕਰਦੇ ਆ ਔਰ ਪਤਾ ਵੀ ਨਹੀਂ ਲੱਗਦਾ ਕਿ ਕਿਸ ਵਕਤ ਉਹਨਾਂ ਨੂੰ ਇੰਜੈਕਸ਼ਨ ਲਗਾ ਦਿੰਦੇ ਆ। ਬੱਚੇ ਸਮਾਈਲ ਕਰਦੇ ਆ, ਬੱਚੇ ਹੱਸਦੇ ਆ, ਖੁਸ਼ੀ-ਖੁਸ਼ੀ ਇੰਜੈਕਸ਼ਨ ਲਗਵਾ ਕੇ ਬੱਚੇ ਬਾਹਰ ਜਾਂਦੇ ਆ। ਪੇਰੈਂਟਸ ਵੀ ਖੁਸ਼, ਬੱਚੇ ਵੀ ਖੁਸ਼ ਔਰ ਬੱਚੇ ਠੀਕ ਵੀ ਹੁੰਦੇ ਆ। ਸੋ ਇਹ ਵੀਡੀਓਜ਼ ਜੋ ਨੇ Doctor ਇਮਰਾਨ ਦੀਆਂ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਉਹਨਾਂ ਦੀ ਅਗਰ ਆਪਾਂ ਬਾਇਓ ਰੀਡ ਕਰੀਏ ਤਾਂ ਉਹ ਪ੍ਰਾਊਡ ਮਹਿਸੂਸ ਕਰਦੇ ਨੇ ਕਿ ਉਹ ਇੰਡੀਅਨ Doctor ਨੇ, ਕਿ ਇੰਡੀਆ ਦੇ ਵਿੱਚ ਵੀ ਇਸ ਤਰ੍ਹਾਂ ਦਾ ਟੈਲੈਂਟ ਹੋ ਸਕਦਾ ਹੈ। No doubt, doctor is doctor. Doctor ਨੇ ਆਪਣੇ ਤਰੀਕੇ ਦੇ ਨਾਲ ਟਰੀਟਮੈਂਟ ਕਰਨਾ ਹੁੰਦਾ ਹੈ। ਬਹੁਤ ਜ਼ਿਆਦਾ ਡਾਕਟਰਸ ਸਟ੍ਰਿਕਟ ਵੀ ਹੁੰਦੇ ਨੇ, ਕੋਈ ਡਾਕਟਰਸ ਤੁਹਾਡੀ ਗੱਲ ਨਹੀਂ ਧਿਆਨ ਨਾਲ ਸੁਣਦੇ, ਪਰ ਇਹ ਵੀਡੀਓਜ਼ ਦੇਖਣ ਤੋਂ ਬਾਅਦ ਤਾਂ ਬਹੁਤ ਕੁਝ ਪ੍ਰੂਵ ਹੋ ਰਿਹਾ ਹੈ ਕਿ ਬੱਚਿਆਂ ਦਾ ਟਰੀਟਮੈਂਟ ਕਰਾਉਣਾ ਹੈ ਅਗਰ ਤੁਸੀਂ, ਤਾਂ ਬਹੁਤ ਈਜ਼ੀਲੀ ਤੁਸੀਂ ਇਹ ਤਰੀਕੇ ਅਪਣਾ ਸਕਦੇ ਹੋ ਔਰ ਅਗਰ ਤੁਹਾਡਾ Doctor ਤੁਹਾਡੇ ਨਾਲ ਫਰੈਂਡਲੀ ਹੈ ਤਾਂ ਫਿਰ ਕੁਝ ਵੀ ਔਖਾ ਨਹੀਂ ਹੈ ਬੱਚਿਆਂ ਦੇ ਟਰੀਟਮੈਂਟ ਲਈ। ਸੋ ਇਹ ਬੱਚੇ ਕਿਸ ਤਰ੍ਹਾਂ ਖੁਸ਼ ਹੋ ਰਹੇ ਨੇ, ਬੱਚਿਆਂ ਦੀ ਖੁਸ਼ੀ ਹੀ ਅਲੱਗ ਹੈ। ਇੰਜੈਕਸ਼ਨ ਤੋਂ ਬਾਅਦ ਬੱਚੇ ਰੋ ਨਹੀਂ ਰਹੇ। ਉਸ ਤੋਂ ਬਾਅਦ ਬੱਚਿਆਂ ਦਾ ਕਿਸ ਤਰ੍ਹਾਂ ਚੈੱਕਅਪ ਕਰਦੇ ਨੇ ਔਰ ਪੇਰੈਂਟਸ ਨੂੰ ਕਿਸ ਤਰ੍ਹਾਂ ਡੀਲ ਕਰਦੇ ਨੇ ਔਰ ਛੋਟੇ ਬੱਚੇ ਹੋਣ, ਬੜੇ ਬੱਚੇ ਹੋਣ, ਸਭ ਦੀ ਸਟੋਰੀ ਜੋ ਨੇ ਉਹ ਵੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਦੇ ਨੇ। ਕਿਸ ਤਰ੍ਹਾਂ ਤੁਸੀਂ ਬੱਚਿਆਂ ਦਾ ਧਿਆਨ ਰੱਖਣਾ ਹੈ, ਉਹ ਵੀ ਟਿਪਸ ਐਂਡ ਟ੍ਰਿਕਸ ਵੱਖਰੇ ਹੀ ਤਰੀਕੇ ਦੇ ਨਾਲ ਤੁਹਾਡੇ ਨਾਲ ਸਾਂਝੇ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਸੁਣ ਕੇ ਤੁਹਾਨੂੰ ਐਂ ਲੱਗੇਗਾ ਕਿ ਵਾਕਿਆ ਦੇ ਵਿੱਚ ਯਾਰ ਇਹ ਚੀਜ਼ਾਂ ਤਾਂ ਔਖੀਆਂ ਹੀ ਨਹੀਂ, ਇਹ ਤਾਂ ਅਸੀਂ ਬਹੁਤ ਈਜ਼ੀਲੀ ਕਰ ਸਕਦੇ ਹਾਂ। ਸੋ Doctor ਇਮਰਾਨ ਐਸ ਪਟੇਲ, ਇਹਨਾਂ ਦੀਆਂ ਵੀਡੀਓਜ਼ ਤੁਸੀਂ ਵੀ ਦੇਖੋ ਤੇ ਜ਼ਰੂਰ ਤੁਸੀਂ ਮੋਟੀਵੇਟ ਵੀ ਹੋਵੋਗੇ ਔਰ ਜ਼ਰੂਰ ਕਿਤੇ ਨਾ ਕਿਤੇ ਸਰਚ ਕਰੋਗੇ ਕਿ ਆਖਿਰ ਹੈ ਕਿੱਥੇ ਇਹ Doctor. ਸੋ ਜ਼ਰੂਰ ਤੁਸੀਂ ਇਹਨਾਂ ਤਸਵੀਰਾਂ ਤੇ ਵੀਡੀਓਜ਼ ਵੱਲ ਇੱਕ ਵਾਰ ਖਾਸ ਨਜ਼ਰ ਮਾਰੋ।
इश्क में हम तुम्हें क्या बताए, I love you, boy. Ah! Ah! Hey, you little monster. Oh no! Ahan, I love you. I love you. <laughs>